ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਇਸੇ ਉਮੀਦ ਦੇ ਵਿੱਚ ਆਪਾਂ ਅੱਜ ਦਾ ਨਵਾਂ ਬਲੌਗ ਕਰਦੇ ਹਾਂ ਸ਼ੁਰੂ। ਅੱਜ ਮੈਂ ਨਹਾਤਾ ਤੀ ਕੇਸੀ, ਕਿਉਂਕਿ ਹੁਣ ਮੌਸਮ ਜਿਹਾ ਇੱਦਾਂ ਦਾ ਹੈ ਨਾ, ਮੀਂਹ ਕਣੀ ਦਾ, ਬੱਦਲਾਂ ਜਿਹਾ ਦਾ, ਕੇਸ ਜਲਦੀ ਖਰਾਬ ਹੋ ਜਾਂਦੇ ਨੇ। ਤੇ ਅੱਜ ਸਵੇਰੇ ਕੇਸੀ ਨਹਾ ਲਿਆ ਤੀ ਤੇ ਹੁਣ ਆਪਾਂ ਵਾਲ ਸੁੱਕ ਗਏ ਨੇ ਤੇ ਤੇਲ ਤੂਲ ਲਾ ਕੇ ਬੰਨ੍ਹਦੇ ਹਾਂ ਪਰਨਾ, ਤੇ ਫਿਰ ਆਪਾਂ ਰੋਟੀ ਖਾ ਕੇ ਜਾਣਾ ਅੱਜ ਆਪਣੀ ਭੂਆ ਕੋਲੇ ਤੇ ਭੂਆ ਨੂੰ ਦੇ ਕੇ ਆਉਣਾ ਸੰਧਾਰਾ। ਤੇ ਹੈਗੇ ਨੇ ਵਿਚਾਰੇ, ਉਹ ਬਿਮਾਰ ਪਏ ਨੇ ਤੇ ਮਿਲਾਵਾਂਗੇ ਤੁਹਾਨੂੰ ਭੂਆ ਨੂੰ ਵੀ। ਤੇ ਉੱਥੇ ਜਾ ਕੇ ਫਿਰ ਦੇਖਦੇ ਹਾਂ ਦਿਨੇ ਕਦੋਂ ਕੁ ਜਾਂਦੇ ਹਾਂ। ਲਓ ਜੀ, ਆਪਾਂ ਹੋ ਗਏ ਹਾਂ ਤਿਆਰ, ਤੇਲ ਲਾ ਲਿਆ, ਕੇਸ ਵਾਹ ਕੇ ਪਰਨਾ ਬੰਨ੍ਹ ਲਿਆ ਤੇ ਹੁਣ ਬਸ ਰੋਟੀ ਦੀ ਉਡੀਕ ਹੈ। ਰੋਟੀ ਬਣ ਗਈ ਤੇ ਖਾ ਕੇ ਚਲੇ ਜਾਵਾਂਗੇ ਨਾਲ ਦੀ ਨਾਲ ਭੂਆ ਕੋਲੇ। ਤੇ ਭੂਆ ਨੂੰ ਦੇ ਕੇ ਸੰਧਾਰਾ, ਚੱਲ ਸਾਰਾ ਕੰਮ ਆਪਣਾ ਨਿਬੜਿਆ, ਸਾਰੇ ਸੰਧਾਰੇ ਦਿੱਤੇ ਜਾਣਗੇ ਸਾਉਣ ਮਹੀਨੇ ਦੇ। ਲਓ ਜੀ, ਛਕਦੇ ਹਾਂ ਹੁਣ ਪ੍ਰਸ਼ਾਦੇ। ਤੇ ਅੱਜ ਅਸੀਂ ਬਣਾਈ ਹੈ ਕੜ੍ਹੀ ਪਕੌੜਿਆਂ ਵਾਲੀ। ਪਕੌੜੇ ਆਪਾਂ ਰੈਡੀਮੇਡ ਪਾਏ ਨੇ, ਬਣਾ ਕੇ ਨਹੀਂ ਪਾਏ। ਜਿਹੜੇ ਸਬਜ਼ੀ ਵਾਲੇ ਪਕੌੜੇ ਹੁੰਦੇ ਨੇ ਉਹ ਪਾਏ ਨੇ। ਲਓ ਜੀ, ਅਸੀਂ ਚੱਲ ਪਏ ਭੂਆ ਕੋਲੇ ਨੂੰ। ਇਹ ਭੂਆ ਦਾ ਸੂਟ ਹੈ ਲਿਫਾਫੇ ਦੇ ਵਿੱਚ, ਸੌਰੀ ਮੈਂ ਦਿਖਾਉਣਾ ਭੁੱਲ ਗਿਆ ਪਹਿਲਾਂ, ਘਰੋਂ ਥੋੜ੍ਹਾ ਜਲਦੀ ਜਲਦੀ ਤੁਰ ਪਏ ਤਾਂ ਕਰਕੇ। ਤੇ ਉੱਧਰ ਡੱਬਾ ਲੈ ਰਹੇ ਹਾਂ ਭੂਆ ਵਾਸਤੇ, ਤੇ ਇੱਧਰ ਲੈ ਰਹੇ ਹਾਂਗੇ ਡੱਬਾ ਭੂਆ ਵਾਸਤੇ। ਤੇ ਅਸੀਂ ਸਾਲ ਬਾਅਦ ਭੂਆ ਲਵੇ ਸੰਧਾਰਾ ਲੈ ਕੇ ਜਾਣਾ ਹੀ ਜਾਣਾ ਹਰ ਸਾਲ। ਵੈਸੇ ਤਾਂ ਮਿਲਣ ਜਾਂਦੇ ਹੀ ਰਹਿੰਦੇ ਹਾਂ, ਪਰ ਸੰਧਾਰਾ ਲੈ ਕੇ ਸਾਲ ਬਾਅਦ ਅਸੀਂ ਜਾਣਾ ਹੀ ਜਾਣਾ ਹੈਗਾ। ਲਓ ਜੀ, ਇਹ ਭੂਆ ਦਾ ਸੂਟ ਤੇ ਇਹ ਡੱਬਾ ਮੈਂ ਭਰ ਲਿਫਾਫੇ। ਲਓ ਜੀ, ਪਹੁੰਚ ਗਏ ਭੂਆ ਦੇ ਪਿੰਡ ਤੇ ਆਹ ਤੀ ਭੂਆ ਦਾ ਘਰ। ਤੇ ਲਓ ਜੀ, ਹੁਣ ਖੋਲ੍ਹ ਦਿਆਂਗੇ ਬਾਹਰ ਤੇ ਫਿਰ ਜਾਵਾਂਗੇ ਅੰਦਰ।
ਮਰ ਗਿਆ ਉਹ ਤਾਂ।
ਮਰ ਗਿਆ।
ਲੈ ਭਾਈ, ਤੂੰ ਤਾਂ ਹੱਥ ਨੇ ਕਹਿ ਰਿਹਾ।
ਜਾਨ ਮਾਰ ਤਾਂ ਗਿਆ ਹੋਊਗਾ।
ਧੱਕੇ ਨਾਲ ਨਹੀਂ ਜਾਂਦੇ ਕੰਮ।
ਕੰਨ ਮੇਰਾ, ਮੈਨੂੰ ਦੁੱਖ ਲੱਗਦਾ ਵੀ ਕੰਨ 'ਚ ਨਾ ਕੁਛ ਪਾ ਦੇ। ਕੰਨ ਦਾ ਤਾਂ ਦੁੱਖ ਵਾਹਲਾ ਭੈੜਾ ਇੱਥੇ ਤੱਕ।
ਇਹ ਕੰਨ 'ਚ, ਇੱਕ ਅੱਖ 'ਚ।
ਹਾਂ।
ਇਹ ਇੱਕ ਅੱਖ 'ਚ ਵੀ ਨਹੀਂ ਝੱਲਿਆ ਜਾਂਦਾ ਸੀ।
ਇਹ ਐਂ ਦਾ ਬੱਕੀ ਭਰ ਜੂ।
ਆ ਇੱਥੇ।
ਇਹਨੂੰ ਮੂਹਰੇ ਖਿੱਚ ਮਾੜਾ ਜਿਹਾ।
ਮੂਹਰੇ।
ਪਤਾ ਨਹੀਂ ਕੀ ਹੋ
ਲੈ ਪਾ ਫਿਰ ਕੰਨ 'ਚ ਪਾ ਦੇ। ਲੈ, ਲੈ। ਪੈ ਜਾ, ਕਿਹੜਾ ਕੰਨ ਹੈ?
ਲਓ ਜੀ, ਅਸੀਂ ਚੱਲ ਪਏ ਹੁਣ ਪਿੰਡ ਨੂੰ। ਹੋ ਗਿਆ ਸਾਨੂੰ ਦੁਪਹਿਰਾ ਹੁਣ। ਭੂਆ ਗਈ ਹੋਈ ਤੀ ਦਵਾਈ ਲੈਣ ਧੂਰੀ ਨੂੰ, ਤਾਂ ਕਰਕੇ ਸਾਨੂੰ ਬਾਹਲਾ ਟਾਈਮ ਲੱਗ ਗਿਆ। ਤੇ ਲਓ ਜੀ, ਆਪਾਂ ਆ ਗਏ ਤੇ ਘਰ ਦੁਪਹਿਰੇ ਜੇ 2 ਕੁ ਵਜੇ ਨਾ, ਤੇ ਆ ਕੇ ਫਿਰ ਝੱਟ ਆਰਾਮ ਕਰ ਲਿਆ ਤੇ ਹੁਣ ਆਪਾਂ ਕਰ ਲਈ ਦੁਕਾਨ ਓਪਨ। ਹੁਣ ਆਪਾਂ ਦੁਕਾਨ ਦੇ ਵਿੱਚ ਲਾਵਾਂਗੇ ਹਾਜ਼ਰੀ, ਸ਼ਾਮ ਤੱਕ ਆਪਾਂ ਇੱਥੇ ਹੀ ਰਹਾਂਗੇ। ਤੇ ਹੁਣ ਆਪਾਂ ਕਰ ਦਿਆਂਗੇ ਜੀ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਸੋਹਣੇ ਸੋਹਣੇ ਕਮੈਂਟ। ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਉਹਨਾਂ ਦੇ ਵੀ ਤਿੰਨ ਚਾਰ ਕਮੈਂਟ ਆਏ ਨੇ। ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ ਹੈ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਨਾਲ ਜੁੜੇ ਰਹੋ। ਬਹੁਤ ਖੁਸ਼ੀ ਹੁੰਦੀ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ ਤੇ ਮੈਂ ਖੁਸ਼ੀ ਖੁਸ਼ੀ ਸਾਰਿਆਂ ਦੇ ਰਿਪਲਾਈ ਕਰਦਾ ਤੇ ਨਾਮ ਅਨਾਉਂਸ ਕਰਦਾ, ਬਹੁਤ ਵਧੀਆ ਲੱਗਦਾ। ਤੇ ਦੂਸਰੇ ਕਮੈਂਟ ਆਏ ਨੇਗੇ ਭੈਣ ਪਰਮ ਗਰੇਵਾਲ, ਉਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ ਤੇ ਬਹੁਤ ਵਧੀਆ ਲੱਗਦਾ ਜਦੋਂ ਉਹਨਾਂ ਦੇ ਕਮੈਂਟ ਆਉਂਦੇ ਨੇ। ਧੰਨਵਾਦ ਭੈਣੇ ਤੁਹਾਡਾ, ਤੇ ਤੁਸੀਂ ਸਾਡੇ ਲਈ ਟਾਈਮ ਕੱਢਦੇ ਹੋ, ਬਲੌਗ ਦੇਖਦੇ ਹੋ, ਕਮੈਂਟ ਕਰਦੇ ਹੋ ਤੇ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਵਧੀਆ ਲੱਗਦਾ ਹੈ। ਇੱਦਾਂ ਹੀ ਕਮੈਂਟ ਕਰਦੇ ਰਹੋ, ਨਾਲ ਜੁੜੇ ਰਹੋ ਤੇ ਆਪਾਂ ਵੀ ਖੁਸ਼ੀ ਖੁਸ਼ੀ ਤੁਹਾਡੇ ਨਾਮ ਅਨਾਉਂਸ ਕਰਦੇ ਰਹੀਏ, ਤੁਹਾਨੂੰ ਰਿਪਲਾਈ ਕਰਦੇ ਰਹੀਏ ਸਾਰੇ ਕਮੈਂਟਾਂ ਦਾ। ਤੇ ਚਲੋ ਜੀ, ਇਹ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਕੀ ਕਰਨਾ ਆਪਾਂ ਨੇ, ਕਿੱਧਰ ਨੂੰ ਜਾਣਾ ਹੈ। ਮਿਲਦੇ ਹਾਂ ਇਹ ਤੋਂ ਬਾਅਦ ਫਿਰ। ਲਓ ਜੀ, ਆਹ ਟਰੈਕਟਰ ਹੈ, ਫਾਰਮ ਟਰੈਕ 55 ਟਰੈਕਟਰ ਹੈ, ਇਹ ਕਰਨਾ ਹੈਗਾ ਸੇਲ। ਤੇ ਜੇ ਕਿਸੇ ਨੂੰ ਵੀ ਜ਼ਰੂਰਤ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ, ਨੰਬਰ ਆਪਾਂ ਵੀਡੀਓ ਦੇ ਉੱਤੇ ਐਡ ਕਰ ਦਾਂਗੇ। ਤੇ ਇਹ ਹੈਗਾ 1997 ਮਾਡਲ ਹੈ ਤੇ ਕੀਮਤ ਹੈਗੀ ਇਹਦੀ 1,75,000 ਰੁਪਈਆ। ਟਾਇਰ ਇਹਦੇ ਹੈਗੇ ਨੇ 90-92 ਪੈਸੇ ਤੇ ਓਰੀਜਨਲ ਰੰਗ ਹੈ ਜਿਹੜਾ ਵੀ ਹੈਗਾ, ਦੁਬਾਰੇ ਕਰਾਇਆ ਨਹੀਂ ਹੋਇਆ। ਫਾਰਮ ਟਰੈਕ 55 ਟਰੈਕਟਰ ਹੈ। ਤੇ ਜੇ ਕਿਸੇ ਨੂੰ ਵੀ ਜ਼ਰੂਰਤ ਹੈ ਤਾਂ ਜ਼ਰੂਰ ਸੰਪਰਕ ਕਰਿਓ, ਨੰਬਰ ਉੱਤੇ ਮੈਂ ਦੇਤਾ ਜਿਹਦਾ ਵੀ ਟਰੈਕਟਰ ਹੈਗਾ ਇਹ, ਤੇ ਉਹ ਨੰਬਰ ਤੇ ਕਾਲ ਕਰ ਲਿਓ। ਸਾਰੀ ਕੰਡੀਸ਼ਨ ਓਕੇ ਹੈ ਬਿਲਕੁਲ। ਆਇਓ ਜੀ, ਕਰੀਏ ਪਾਪੜ ਪਾਰਟੀ। ਖਾਂਦੇ ਆ ਇਹ ਪਾਪੜ।
ਲਓ ਜੀ, ਅੱਜ ਦੇ ਦੇਖੋ ਸੂਟ, ਆਹ ਨੇਗੇ ਸੂਟ ਅੱਜ ਦੇ। ਥੱਲੇ ਹੋਇਆ ਵਾ ਦੇਖੋ ਕੰਮ ਬਹੁਤ ਸੋਹਣਾ, ਨੈੱਟ ਨਹੀਂ ਹੈਗਾ ਪਰ ਲੱਗਦਾ ਇਦਾਂ ਜਿਵੇਂ ਨੈੱਟ ਲਾਇਆ ਹੁੰਦਾ, ਤੇ ਉੱਪਰ ਤੱਕ ਲੈਸ ਲੱਗੀ ਹੈ ਸੂਟ ਦੇ। ਤੇ ਬਹੁਤ ਸੋਹਣੇ ਸੂਟ ਨੇ, ਸੂਤੀ ਸੂਟ ਨੇ ਬਿਲਕੁਲ, ਨਾਲ ਨੇ ਸੂਤੀ ਦੁਪੱਟੇ। ਤੇ ਤੁਹਾਨੂੰ ਦੁਪੱਟਾ ਵੀ ਦਿਖਾਵਾਂਗੇ ਆਪਾਂ। ਦੇਖੋ ਕਿੰਨਾ ਸੋਹਣਾ ਸੂਟ ਹੈ। ਤੇ ਆ ਗਿਆ ਦੁਪੱਟਾ, ਬਿਲਕੁਲ ਮੈਚਿੰਗ ਦੁਪੱਟਾ ਹੈ ਨਾਲ, ਬਹੁਤ ਸੋਹਣਾ। ਦੇਖੋ ਜੀ ਕਿੰਨਾ ਵਧੀਆ ਲੱਗਦਾ ਹੈਗਾ। ਤੇ ਇਹਦੇ ਵਿੱਚ ਆਪਣੇ ਕੋਲ ਹੈਗੇ ਨੇ ਚਾਰ ਕਲਰ। ਪਹਿਲਾਂ ਦੁਪੱਟੇ ਤੇ ਨਿਗਾਹ ਮਾਰੋ, ਤੇ ਮੈਂ ਕੱਲਾ ਜਣਾ ਨਹੀਂ, ਆਪਾਂ ਖੋਲ੍ਹ ਕੇ ਦਿਖਾਉਂਦੇ ਦੁਪੱਟਾ, ਤੇ ਹੁਣ ਖੋਲ੍ਹਣਾ ਮੁਸ਼ਕਲ ਹੈ ਥੋੜ੍ਹਾ ਜਿਹਾ, ਤੇ ਇੱਦਾਂ ਹੀ ਨਿਗਾਹ ਮਾਰ ਲਓ ਤੁਸੀਂ। ਤੇ ਆਹ ਆ ਗਿਆ ਦੂਸਰਾ ਕਲਰ ਇਹਦੇ ਵਿੱਚ, ਤੇ ਇਹ ਤੀਸਰਾ, ਤੇ ਆਹ ਆ ਗਿਆ ਜੀ ਚੌਥਾ। ਗਰਮੀਆਂ ਕਰਕੇ ਆਪਾਂ ਕਲਰ ਲਿਆਂਦੇ ਨੇ ਸਾਰੇ ਲਾਈਟ, ਡਾਰਕ ਕਲਰ ਗਰਮੀ ਦੇ ਵਿੱਚ ਵਧੀਆ ਨਹੀਂ ਲੱਗਦੇ। ਤੇ ਦੇਖੋ ਬਹੁਤ ਸੋਹਣੇ ਸੂਟ ਨੇਗੇ। ਤੇ ਲਓ ਜੀ, ਹੁਣ ਆਪਾਂ ਕਰਨ ਲੱਗੇ ਤੇ ਬਲੌਗ the and, ਤੇ ਆਪਾਂ ਨੂੰ ਆਇਆ ਕਮੈਂਟ, ਤੇ ਕਮੈਂਟ ਆਇਆ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ। ਤੇ ਦੋ ਕਮੈਂਟ ਆਏ ਨੇ ਬਾਈ ਦੇ, ਤੇ ਕਹਿੰਦਾ ਵੀ ਬਲੌਗ ਵੀ ਬਹੁਤ ਸੋਹਣਾ ਤੇ ਗਾਣਾ ਜਿਹੜਾ ਗਾਇਆ ਤੀ ਚਹਿਲ ਘਨੌਰੀ ਨੇ ਉਹ ਵੀ ਬਹੁਤ ਸੋਹਣਾ, ਤੇ ਬਹੁਤ ਸੋਹਣਾ ਗਾਇਆ ਬਾਈ ਨੇ। ਦੋ ਕਮੈਂਟ ਆਏ ਨੇ ਤੇ ਸੱਚੀ ਗਾਇਆ ਵੀ ਬਹੁਤ ਵਧੀਆ ਤੇ ਵਧੀਆ ਲਿਖਦਾ ਬਾਈ, ਵਧੀਆ ਗਾਉਂਦਾ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਅੱਜ ਦੇ ਬਲੌਗ the and. ਤੇ ਸ਼ਾਮ ਹੋ ਗਈ, ਹੁਣ ਮਿਲਾਂਗੇ ਆਪਾਂ ਕੱਲ੍ਹ ਨੂੰ ਸਵੇਰੇ। ਤੇ ਤੁਸੀਂ ਦੇਖਦੇ ਹੋਵੋਗੇ ਅੱਖਾਂ ਜਿਹੀਆਂ ਕਿਵੇਂ ਹੋਈਆਂ ਪਈਆਂ ਨੇ, ਇੱਦਾਂ ਲੱਗਦਾ ਜਿਵੇਂ ਅੱਜ ਬੁਖਾਰ ਹੋਇਆ ਪਿਆ ਹੁੰਦਾ। ਤੇ ਥੋੜ੍ਹਾ ਥੋੜ੍ਹਾ ਜਿਹਾ ਸਰੀਰ ਜਿਹਾ ਡਾਊਨ ਜਿਹਾ, ਤਾਂ ਹੀ ਮੈਂ ਕਿਹਾ ਚਲੋ ਹੁਣ ਬਲੌਗ ਦਾ ਆਪਾਂ ਐਂਡ ਕਰ ਦਿੰਦੇ ਹਾਂ। ਤੇ ਸਵੇਰੇ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।